ਸੜਕ ਹਾਦਸੇ ਦੌਰਾਨ ਕਾਰ ਦੀ ਚਪੇਟ 'ਚ ਆਉਣ ਨਾਲ ਦੋ ਮੋਟਰਸਾਈਕਲ ਸਵਾਰਾਂ ਦੀ ਮੌਤ, ਇੱਕ ਗੰਭੀਰ ਜ਼ਖਮੀ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਸਮਰਾਲਾ ਰੋਡ ਤੇ ਸ਼ਿਵਾ ਪੈਲੇਸ ਨੇੜੇ ਵਾਪਰੇ ਦਰਦਨਾਕ ਸੜਕ ਹਾਦਸੇ ਵਿੱਚ ਗੋਬਿੰਦ ਕੁਮਾਰ ਉਮਰ ਕਰੀਬ ਉਨੱਤੀ ਸਾਲ ਅਤੇ ਮਿਥੁਨ ਕੁਮਾਰ ਉਮਰ ਕਰੀਬ ਬੱਤੀ ਸਾਲ ਵਾਸੀ ਗੂਰੋਂ ਕਲੋਨੀ ਮਾਛੀਵਾੜਾ ਦੀ ਮੌਤ ਹੋ ਗਈ, ਜਦਕਿ ਇਸ ਹਾਦਸੇ ਵਿੱਚ ਇੱਕ ਰਾਮ ਭਰੋਸੇ ਨਾਮ ਦਾ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ। ਦੱਸ ਦਈਏ, ਦੋਨੋਂ ਮੋਟਰਸਾਈਕਲ ਸਵਾਰ ਕੰਮ ਤੋਂ ਘਰ ਵਾਪਸ ਪਰਤ ਰਹੇ ਸੀ ਤਾਂ ਇਹਨਾਂ ਨੂੰ ਇੱਕ ਕਾਰ ਨਾਲ ਟੱਕਰ ਹੋ ਗਈ, ਜਿਸ ਦੇ ਚੱਲਦੇ ਇਹ ਦੋਵੇਂ ਸੜਕ ਤੇ ਜਾ ਗਿਰੇ, ਜਦਕਿ ਨੇੜੋਂ ਇੱਕ ਪੈਦਲ ਤੁਰਿਆ ਆ ਰਿਹਾ ਵਿਅਕਤੀ ਰਾਮ ਭਰੋਸੇ ਇਸ ਹਾਦਸੇ ਦੀ ਚਪੇਟ 'ਚ ਆ ਗਿਆ ਅਤੇ ਜ਼ਖਮੀ ਹੋ ਗਿਆ। ਉੱਥੇ ਹੀ ਪੁਲਿਸ ਨੇ ਇਸ ਮਾਮਲੇ 'ਚ ਕਾਰ ਨੂੰ ਕਬਜ਼ੇ 'ਚ ਲੈ ਕੇ ਕਾਰ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ।
ਕੀ ਨਾਮ ਹੈ ਜੀ?
ਰਤਨ ਸਿੰਘ ਜੀ।
ਮ੍ਰਿਤਕ ਕੀ ਲੱਗਦਾ?
ਗੋਬਿੰਦ ਸਾਡਾ ਭਤੀਜਾ ਜੀ।
ਕੀ ਨਾਮ ਸੀ?
ਗੋਬਿੰਦਾ ਜੀ, ਗੋਬਿੰਦਾ।
ਕੀ ਗੱਲਬਾਤ ਹੋਈ ਹੈ?
ਉਹ ਕੰਮ ਤੇ ਆਉਂਦੇ ਸੀਗੇ ਜੀ ਗੱਡੀ ਸਟੋਰ ਤੋਂ, ਤੇ ਉਹ ਉਧਰੋਂ ਜਾ ਉਧਰੋਂ ਗੱਡੀ ਆ ਰਹੀ ਸੀ, ਕੰਮ ਤੋਂ ਮੁੰਡਾ ਆ ਰਿਹਾ ਸੀ ਜੀ, ਤੇ ਸਮਰਾਲੇ ਵੱਲ ਗੱਡੀ ਜਾਂਦਾ ਸੀਗਾ ਤੇ ਮੌਕੇ ਤੇ ਉੱਥੇ ਵਾਰਦਾਤ ਹੋ ਗਈ ਜੀ।
ਹੂੰ ਅਹ ਕਾਹਦੇ ਨਾਲ ਵੱਜਿਆ?
ਗੱਡੀ ਨਾਲ ਹੋਇਆ ਜੀ, ਹਿਮਾਚਲ ਦੀ ਗੱਡੀ ਹੈ ਜੀ।
ਅੱਛਾ, ਮੌਕੇ ਤੇ ਇੱਕ ਹੀ ਮੌਤ ਹੋ ਗਈ?
ਮੌਤ ਹੋ ਗਈ ਜੀ ਬੱਚੇ ਦੀ ਦੋਏ ਦੀ ਮੌਕੇ ਤੇ ਜੀ।
ਕਿੰਨੇ ਬੱਚੇ ਨੇ ਇਹਦੇ? ਵਿਆਹ ਹੋਇਆ ਸੀ?
ਵਿਆਹ ਹੋਏ ਨੇ ਜੀ, ਦੋ ਤਿੰਨ ਤਿੰਨ ਮੁੰਡੇ ਆ ਜੀ।
ਅੱਛਾ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਜੀ, ਸਾਨੂੰ ਇਨਸਾਫ ਮਿਲਿਆ ਜਾਵੇ।
ਕੀ ਨਾਮ ਹੈ?
ਚਮਨ ਕੁਮਾਰ ਜੀ।
ਅਹ ਮ੍ਰਿਤਕ?
ਮ੍ਰਿਤਕ ਮਿਥੁਨ ਸਿੰਘ ਜੀ।
ਕੀ ਲੱਗਦਾ ਤੁਹਾਡਾ?
ਮੇਰਾ ਭਾਂਜਾ ਜੀ।
ਕੀ ਗੱਲਬਾਤ ਹੋਈ ਹੈ?
ਉਹ ਆਲੇ ਸਟੋਰ ਦੇ ਵਿੱਚ, ਬਬਨ ਵਾਲੇ ਆਲੇ ਸਟੋਰ ਵਿੱਚ ਕੰਮ ਕਰਕੇ ਆ ਰਿਹਾ ਸੀ ਤੇ ਗੱਡੀ ਉਧਰ ਸੀ ਆਈ ਤੇ ਬੜੀ ਸਪੀਡ ਨਾਲ ਆਈ ਤੇ ਉਹਦੇ ਵਿੱਚ ਵੱਜਿਆ ਜੀ, ਤੇ ਗੱਡੀ ਹਿਮਾਚਲ ਦੀ ਸੀ, ਹਿਮਾਚਲੀ ਨੰਬਰ ਦਾ ਸੀ ਜੀ।
ਹੂੰ ਹੂੰ
ਤੇ ਉਹਦੇ ਲਾਪਰਵਾਹੀ ਕਰਕੇ ਵੀ ਇਹ ਗੱਡੀ ਵੱਜੀ ਤੇ ਮੌਕੇ ਤੇ ਮੇ- ਮੇਰੇ ਭਾਂਜੇ ਦੀ ਮੌਤ ਹੋ ਗਈ। ਅਸੀਂ ਤੇ ਉਹ ਵੀ ਆਇਆ ਹੋਇਆ ਸੀਗਾ, ਉਹਦੇ ਦੋ ਉਹਦੇ ਦੋ ਜਵਾਕ ਨੇ, ਛੋਟੇ ਛੋਟੇ ਜਵਾਕ ਨੇ ਜੀ।
ਵਿਆਹ ਹੋਇਆ ਸੀ ਉਹ? ਅੱਛਾ ਜੀ, ਪ੍ਰਸ਼ਾਸਨ ਤੋਂ ਕੀ
ਪ੍ਰਸ਼ਾਸਨ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਵੀ ਸਾਡੀ ਵੀ ਜੋ ਉਹਨਾਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਜੇ ਬ- ਕਾਨੂੰਨੀ ਬਣਦੀ ਹੈ ਸਾਡੀ ਵੀ ਸਪੋਰਟ ਕੀਤੀ ਜਾਵੇ, ਨਾਲ ਕਾਨੂੰਨੀ ਕਿੱਦਾਂ ਕਾਰਵਾਈ ਕੀਤੀ ਜਾਵੇ।
ਰਾਤ ਕੋਈ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਵੀ ਇੱਕ ਨਾ ਇੱਥੇ ਪ੍ਰਵਾਸੀ ਰਹਿੰਦੇ ਹੈਗੇ ਗੁਰੂ ਕਲੋਨੀ ਦੇ ਵਿੱਚ, ਜਿਹੜੇ ਆਪਣੇ ਪੱਲੇਦਾਰੀ ਦਾ ਕੰਮ ਕਰਦੇ ਆ। ਕੋਲਡ ਸਟੋਰ ਤੋਂ ਰਾਤ ਕੋਈ ਸਾਢੇ ਨੌ, ਨੌਂ ਚਾਲੀ ਕਿਤੇ ਕੰਮ ਕਰਕੇ ਵਾਪਸ ਆ ਰਹੇ ਸੀਗੇ ਤੇ ਇਹ ਸ਼ਿਵਾ ਪੈਲੇਸ ਹੈਗਾ ਜੀ ਸਮਰਾਲਾ ਰੋਡ ਤੇ, ਉੱਥੇ ਮਤਲਬ ਇਹਨਾਂ ਨੇ ਇਹਨਾਂ ਦੇ ਵਿੱਚ ਕਾਰ ਵੱਜੀ ਹੈਗੀ, ਸਿਟੀ ਹੋਂਡਾ ਕਾਰ, ਤੇ ਇਹ ਇਹ ਉਹਨਾਂ ਵਿੱਚ ਮੌਕੇ ਤੇ ਇੱਕ ਅਹ, ਆਪਣੇ ਅਹ, ਮੌਤ ਹੋ ਗਈ ਸੀਗੀ ਇੱਕ ਮਿਥੁਨ ਕੁਮਾਰ ਦੀ। ਇੱਕ ਜਦ ਇੱਕ ਸੌ ਅੱਠ ਐਂਬੂਲੈਂਸ ਮੌਕੇ ਤੇ ਫਿਰ ਬੁਲਾਈ ਗਈ ਤੇ ਦੂਸਰੇ ਲੜਕੇ ਦੀ ਵੀ ਮੌਤ ਹੋ ਗਈ, ਜਿਹਦੇ ਵਿੱਚ ਦੋ ਅਹ, ਅਹ, ਲੜਕਿਆਂ ਦੀ ਮੌਤ ਹੋ ਗਈ ਤੇ ਇੱਕ ਇੰਜਰਡ ਹੈਗਾ। ਤੇ ਉਹ ਅਸੀਂ ਐਫ ਆਈ ਆਰ ਦਰਜ ਕਰਕੇ ਤੇ ਜਿਹੜੀ ਹੈਗੀ ਆ ਪੋਸਟਮਾਰਟਮ ਕਰਾ ਕੇ ਵਾਰਸਾਂ ਨੂੰ ਡੈੱਡ ਬੋਡੀ ਦੇ ਰਹੇ ਆ। ਗੱਡੀਆਂ ਅਸੀਂ ਦੋਨੋਂ ਹੀ ਰਿਕਵਰ ਕਰ ਲਈਆਂ ਹੈਗੀਆਂ, ਮੋਟਰਸਾਈਕਲ ਤੇ ਕਾਰ।
ਇਹ ਚਾਲਕ ਖਿਲਾਫ ਮਾਮਲਾ ਦਰਜ ਕਰ ਲਿਆ ਜਿਹੜਾ ਕਾਰ?
ਹਾਂ, ਚਾਲਕ ਹੈਗਾ ਸਤੀਸ਼ ਕੁਮਾਰ ਹੈ ਜੀ, ਊਨੇ ਦਾ ਰਹਿਣ ਵਾਲਾ ਹੈਗਾ, ਉਹਦੇ ਖਿਲਾਫ ਅਸੀਂ ਮਾਮਲਾ ਦਰਜ ਲਿਆ।